Punjab ਦੇ ਮੁੱਦਿਆਂ ਦੀ ਗੱਲ ਹੋਵੇ ਤਾਂ ਆਮ ਆਦਮੀ ਪਾਰਟੀ ਬੜੇ ਵਧੀਆ ਤਰੀਕੇ ਨਾਲ ਜਿਹੜੇ Punjab ਦੇ ਮਸਲੇ ਨੇ ਉਹਨਾਂ ਨੂੰ ਹੱਲ ਕਰਨ ਤੇ ਲੱਗੀ ਹੋਈ। ਕੋਈ ਕਿਸੇ ਨਾਲ ਕੋਈ ਪੱਖਪਾਤ ਕੀਤਾ ਜਾਊਗਾ, ਜਿਹੜਾ ਨਸ਼ੇ ਦਾ ਕੋਈ ਵਪਾਰ ਕਰੂਗਾ, ਚਾਹੇ ਉਹ ਛੋਟੀ ਮੱਛੀ ਆ ਚਾਹੇ ਵੱਡੀ ਮੱਛੀ ਆ, ਕੋਈ ਨਹੀਂ ਬਖਸ਼ਿਆ ਜਾਊ। ਜਿਹੜਾ ਵੀ ਕੋਈ ਨਸ਼ੇ ਦਾ ਕੰਮ ਕਰਦਾ ਉਹਦਾ ਮਕਾਨ ਆ ਜਿਹੜਾ ਢਹਿ ਢੇਰੀ ਕੀਤਾ ਜਾਵੇ ਔਰ ਜਿਹੜਾ ਕੋਈ ਉਹਦੀ ਜ਼ਮਾਨਤ ਕਰਾਉਂਦਾ ਉਹ ਤੇ ਵੀ ਜਿਹੜਾ ਸਖਤ ਐਕਸ਼ਨ ਹੈ। ਜਿਹੜੀਆਂ ਇਹ ਗੰਦੀਆਂ ਮੱਛੀਆਂ ਨੇ ਉਹਨਾਂ ਤੇ ਲਗਾਮ ਲਾਉਣ ਦੀ ਲੋੜ ਹੈ, ਉਹਨੂੰ ਸਰਕਾਰ ਆ ਵਧੀਆ ਤਰੀਕੇ ਨਾਲ ਜਿਹੜਾ ਲੱਗੀ ਹੋਈ। ਦੇਖੋ ਦੇਖੋ ਜਿਹੜੀ ਅਰਵਿੰਦ ਜੀ ਸਿਕਿਉਰਿਟੀ ਦੀ ਕੋਈ ਗੱਲਬਾਤ ਹੈਗੀ ਆ, ਉਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ ਹੈ ਕਿ ਉਹਨਾਂ ਨੂੰ ਸਿਕਿਉਰਿਟੀ ਕੋਈ ਦਿੱਤੀ ਹੋਈ ਹੈ ਕਿ ਨਹੀਂ ਦਿੱਤੀ ਹੋਈ ਆ। ਪਰ ਜੇ Punjab ਦੇ Punjab ਦੇ ਮੁੱਦਿਆਂ ਦੀ ਗੱਲ ਹੋਵੇ ਤਾਂ ਆਮ ਆਦਮੀ ਪਾਰਟੀ ਬੜੇ ਵਧੀਆ ਤਰੀਕੇ ਨਾਲ ਜਿਹੜੇ Punjab ਦੇ ਮਸਲੇ ਨੇ ਉਹਨਾਂ ਨੂੰ ਹੱਲ ਕਰਨ ਤੇ ਲੱਗੀ ਹੋਈ ਹੈ।
सर, ड्रग तस्करों के खिलाफ एक्शन शुरू हुआ है। लुधियाना में कल एक ड्रग तस्कर के प्रॉपर्टी बुलडोजर चलाया गया है। कैसे देखते हैं सर इस एक्शन को आप?
ਨਹੀਂ ਦੇਖੋ, ਜਿਹੜਾ ਵੀ ਕੋਈ ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਵੇ, ਕੋਈ ਵੀ ਹੋਵੇ, ਚਾਹੇ ਕੋਈ ਕਿਸੇ ਨਾਲ ਕੋਈ ਪੱਖਪਾਤ ਕੀਤਾ ਜਾਊਗਾ, ਜਿਹੜਾ ਨਸ਼ੇ ਦਾ ਕੋਈ ਵਪਾਰ ਕਰੂਗਾ, ਚਾਹੇ ਉਹ ਛੋਟੀ ਮੱਛੀ ਆ ਚਾਹੇ ਵੱਡੀ ਮੱਛੀ ਆ, ਕੋਈ ਨਹੀਂ ਬਖਸ਼ਿਆ ਜਾਊਗਾ। ਔਰ ਮੈਂ ਤਾਂ ਸਗੋਂ ਪਹਿਲਾਂ ਵੀ ਜ਼ਿਕਰ ਕਰਕੇ ਹਟੇ ਸੀ ਵੀ ਸਾਨੂੰ ਚਾਹੀਦਾ ਕਿ ਇੱਕ vidhan sabha ਦੇ ਵਿੱਚ ਇੱਕ ਅਸੀਂ ਸਾਰੇ ਇਕੱਠੇ ਹੋ ਕੇ ਕਿ ਜਿਹੜਾ ਵੀ ਕੋਈ ਨਸ਼ੇ ਦਾ ਕੰਮ ਕਰਦਾ ਉਹਦਾ ਮਕਾਨ ਆ ਜਿਹੜਾ ਢਹਿ ਢੇਰੀ ਕੀਤਾ ਜਾਵੇ ਔਰ ਜਿਹੜਾ ਕੋਈ ਉਹਦੀ ਜ਼ਮਾਨਤ ਕਰਾਉਂਦਾ ਉਹ ਤੇ ਵੀ ਜਿਹੜਾ ਸਖਤ ਐਕਸ਼ਨ ਹੈ ਜਿਹੜਾ ਉਹ ਲੈਣਾ।
ਪ੍ਰਤਾਪ ਬਾਜਵਾ ਪ੍ਰਤਾਪ ਬਾਜਵਾ ਫੇਰ ਕਹਿ ਰਹੇ ਨੇ ਬੱਤੀ ਐਮਐਲਏ, ਕਾਂਗਰਸ ਦੇ ਐਮਐਲਏ ਕਹਿੰਦੇ ਸਾਨੂੰ ਨਹੀਂ ਪਤਾ, ਪ੍ਰਤਾਪ ਬਾਜਵਾ ਨੂੰ ਪਤਾ ਹੋਣਾ।
ਯੂਪੀ ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਮੈਨੂੰ ਲੱਗਦਾ ਵੀ ਆਹ ਦੋ ਸਾਲਾਂ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਆਹ ਆਹ ਸਰਕਾਰ ਦਾ ਪਲਾਨ ਹੈ ਜਿਹੜਾ, ਇਹਦੇ ਵਿੱਚ ਵਿੱਚ ਜਿਹੜੇ ਇਹਨਾਂ ਦੇ ਬਾਰਾਂ ਤੇਰਾਂ ਹੈਗੇ ਨੇ, ਉਹ ਬਾਰਾਂ ਤੇਰਾਂ ਵੀ ਆਮ ਆਦਮੀ ਪਾਰਟੀ ਕੰਨੀ ਆ ਜਾਣਗੇ। ਮੇਰੇ ਤੋਂ ਲਿਖਾ ਕੇ ਲੈ ਲਓ ਚਾਹੇ ਮੈਂ ਆਉਣਗੇ।
ਤੁਸੀਂ ਲੈ ਲੋਗੇ ਐਕਸੈਪਟ?
ਇਹਨਾਂ ਨੂੰ ਹੋਰ ਇਹਨਾਂ ਵਾਸਤੇ ਰੱਖਿਆ ਕੀ ਹੈ? ਕੁਛ ਨਹੀਂ ਹੈ।
ਅੱਛਾ, ਯੂਪੀ ਦੀ ਯੂਪੀ ਦੀ ਤਰਜ਼ ਤੇ ਕੰਮ ਕਰ ਰਹੇ ਹੋ, ਬਲਡੋਜ਼ਰ ਚੱਲਣ ਲੱਗ ਗਏ ਹੁਣ।
ਨਹੀਂ ਦੇਖੋ, ਮੈਂ ਮੈਂ ਇਹ ਨਹੀਂ ਕਹਿੰਦਾ ਵੀ ਯੂਪੀ ਮਾਡਲ ਜਾਂ ਕੀ ਗੱਲਬਾਤ ਹੈ।
ਯੂਪੀ ਮਾਡਲ ਵਧੀਆ ਹੁਣ।
ਸਾਡਾ ਮਕਸਦ ਇਹ ਹੈ, ਅੱਜ ਨਸ਼ੇ ਤੇ ਜਿਹਦਾ ਵੀ ਬੱਚਾ ਲੱਗ ਗਿਆ ਉਹਦੀ ਪੀੜ੍ਹੀ ਖਤਮ ਹੋ ਗਈ, ਕਿਉਂਕਿ ਉਹ ਬੱਚੇ ਨੇ ਆਪਣੇ ਨਸ਼ੇ ਦੀ ਪੂਰਤੀ ਵਾਸਤੇ ਉਹਨੇ ਆਪਦਾ ਘਰ ਦਾ ਸਮਾਨ ਜਾਂ ਉਹਨੇ ਬਾਹਰੋਂ ਕਿਸੇ ਦੇ ਚੋਰੀ ਚਕਾਰੀ ਕਰਕੇ ਉਹਨੇ ਨਸ਼ੇ ਦੀ ਪੂਰਤੀ ਵਾਸਤੇ ਹਰ ਇੱਕ ਹੀਲਾ ਵਸੀਲਾ ਕਰਨਾ। ਸੋ ਇਸ ਕਰਕੇ ਇਹਨਾਂ ਜਿਹੜੀਆਂ ਇਹ ਗੰਦੀਆਂ ਮੱਛੀਆਂ ਨੇ ਉਹਨਾਂ ਤੇ ਲਗਾਮ ਲਾਉਣ ਦੀ ਲੋੜ ਹੈ, ਉਹਨੂੰ ਸਰਕਾਰ ਆ ਵਧੀਆ ਤਰੀਕੇ ਨਾਲ ਜਿਹੜਾ ਲੱਗੀ ਹੋਈ। Punjab ਦੇ ਮੁੱਦਿਆਂ ਦੀ ਗੱਲ ਹੋਵੇ ਤਾਂ ਆਮ ਆਦਮੀ ਪਾਰਟੀ ਬੜੇ ਵਧੀਆ ਤਰੀਕੇ ਨਾਲ ਜਿਹੜੇ Punjab ਦੇ ਮਸਲੇ ਨੇ ਉਹਨਾਂ ਨੂੰ ਹੱਲ ਕਰਨ ਤੇ ਲੱਗੀ ਹੋਈ। ਕੋਈ ਕਿਸੇ ਨਾਲ ਕੋਈ ਪੱਖਪਾਤ ਕੀਤਾ ਜਾਊਗਾ, ਜਿਹੜਾ ਨਸ਼ੇ ਦਾ ਕੋਈ ਵਪਾਰ ਕਰੂਗਾ, ਚਾਹੇ ਉਹ ਛੋਟੀ ਮੱਛੀ ਆ ਚਾਹੇ ਵੱਡੀ ਮੱਛੀ ਆ, ਕੋਈ ਨਹੀਂ ਬਖਸ਼ਿਆ ਜਾਊ। ਜਿਹੜਾ ਵੀ ਕੋਈ ਨਸ਼ੇ ਦਾ ਕੰਮ ਕਰਦਾ ਉਹਦਾ ਮਕਾਨ ਆ ਜਿਹੜਾ ਢਹਿ ਢੇਰੀ ਕੀਤਾ ਜਾਵੇ ਔਰ ਜਿਹੜਾ ਕੋਈ ਉਹਦੀ ਜ਼ਮਾਨਤ ਕਰਾਉਂਦਾ ਉਹ ਤੇ ਵੀ ਜਿਹੜਾ ਸਖਤ ਐਕਸ਼ਨ ਹੈ। ਜਿਹੜੀਆਂ ਇਹ ਗੰਦੀਆਂ ਮੱਛੀਆਂ ਨੇ ਉਹਨਾਂ ਤੇ ਲਗਾਮ ਲਾਉਣ ਦੀ ਲੋੜ ਹੈ, ਉਹਨੂੰ ਸਰਕਾਰ ਆ ਵਧੀਆ ਤਰੀਕੇ ਨਾਲ ਜਿਹੜਾ ਲੱਗੀ ਹੋਈ।
ਦੇਖੋ ਦੇਖੋ ਜਿਹੜੀ ਅ, ਅਰਵਿੰਦ ਜੀ ਸਿਕਿਉਰਿਟੀ ਦੀ ਕੋਈ ਗੱਲਬਾਤ ਹੈਗੀ ਆ, ਉਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ ਹੈ ਕਿ ਉਹਨਾਂ ਨੂੰ ਸਿਕਿਉਰਿਟੀ ਕੋਈ ਦਿੱਤੀ ਹੋਈ ਹੈ ਕਿ ਨਹੀਂ ਦਿੱਤੀ ਹੋਈ ਆ। ਪਰ ਜੇ ਪੰਜਾਬ ਦੇ ਅ, ਪੰਜਾਬ ਦੇ ਮੁੱਦਿਆਂ ਦੀ ਗੱਲ ਹੋਵੇ ਤਾਂ ਆਮ ਆਦਮੀ ਪਾਰਟੀ ਬੜੇ ਵਧੀਆ ਤਰੀਕੇ ਨਾਲ ਜਿਹੜੇ ਪੰਜਾਬ ਦੇ ਮਸਲੇ ਨੇ, ਉਹਨਾਂ ਨੂੰ ਹੱਲ ਕਰਨ ਤੇ ਲੱਗੀ ਹੋਈ ਹੈ।
सर, ड्रग तस्करों के खिलाफ एक्शन शुरू हुआ है। लुधियाना में कल एक ड्रग तस्कर के प्रॉपर्टी बुलडोजर चलाया गया है। कैसे देखते हैं सर इस एक्शन को आप?
ਨਹੀਂ, ਦੇਖੋ, ਅ, ਜਿਹੜਾ ਵੀ ਕੋਈ, ਚਾਹੇ ਉਹ ਅ, ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਵੇ, ਕੋਈ ਵੀ ਹੋਵੇ, ਚਾਹੇ ਕੋਈ ਕਿਸੇ ਨਾਲ ਕੋਈ ਪੱਖਪਾਤ ਕੀਤਾ ਜਾਊਗਾ। ਜਿਹੜਾ ਨਸ਼ੇ ਦਾ ਕੋਈ ਵਪਾਰ ਕਰੂਗਾ, ਚਾਹੇ ਉਹ ਛੋਟੀ ਮੱਛੀ ਆ ਚਾਹੇ ਵੱਡੀ ਮੱਛੀ ਆ, ਕੋਈ ਨਹੀਂ ਬਖਸ਼ਿਆ ਜਾਊਗਾ। ਔਰ ਮੈਂ ਤਾਂ ਸਗੋਂ ਪਹਿਲਾਂ ਵੀ ਜ਼ਿਕਰ ਕਰਕੇ ਹਟੇ ਸੀ ਵੀ ਸਾਨੂੰ ਚਾਹੀਦਾ ਕਿ ਇੱਕ vidhan sabha ਦੇ ਵਿੱਚ ਇੱਕ ਅਸੀਂ ਸਾਰੇ ਇਕੱਠੇ ਹੋ ਕੇ ਕਿ ਜ- ਜਿਹੜਾ ਵੀ ਕੋਈ ਨਸ਼ੇ ਦਾ ਕੰਮ ਕਰਦਾ, ਉਹਦਾ ਮਕਾਨ ਆ ਜਿਹੜਾ ਢਹਿ ਢੇਰੀ ਕੀਤਾ ਜਾਵੇ ਔਰ ਜਿਹੜਾ ਕੋਈ ਉਹਦੀ ਜ਼ਮਾਨਤ ਕਰਾਉਂਦਾ ਹੈ, ਉਹ ਤੇ ਵੀ ਜਿਹੜਾ ਸਖਤ ਐਕਸ਼ਨ ਹੈ ਜਿਹੜਾ ਉਹ ਲੈਣਾ।
ਪ੍ਰਤਾਪ ਬਾਜਵਾ ਪ੍ਰਤਾਪ ਬਾਜਵਾ ਫੇਰ ਕਹਿ ਰਹੇ ਨੇ ਬੱਤੀ ਐਮਐਲਏ, ਕਾਂਗਰਸ ਦੇ ਐਮਐਲਏ ਕਹਿੰਦੇ ਸਾਨੂੰ ਨਹੀਂ ਪਤਾ, ਪ੍ਰਤਾਪ ਬਾਜਵਾ ਨੂੰ ਪਤਾ ਹੋਣਾ।
ਯੂਪੀ ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਮੈਨੂੰ ਲੱਗਦਾ ਹੈ ਵੀ ਆਹ ਦੋ ਸਾਲਾਂ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਆਹ ਆਹ ਸਰਕਾਰ ਦਾ ਪਲਾਨ ਹੈ ਜਿਹੜਾ, ਇਹਦੇ ਵਿੱਚ ਵਿੱਚ ਜਿਹੜੇ ਇਹਨਾਂ ਦੇ ਬਾਰਾਂ ਤੇਰਾਂ ਹੈਗੇ ਨੇ, ਉਹ ਬਾਰਾਂ ਤੇਰਾਂ ਵੀ ਆਮ ਆਦਮੀ ਪਾਰਟੀ ਕੰਨੀ ਆ ਜਾਣਗੇ। ਮੇਰੇ ਤੋਂ ਲਿਖਾ ਕੇ ਲੈ ਲਓ ਚਾਹੇ।
ਤੁਸੀਂ ਲੈ ਲੋਗੇ ਐਕਸੈਪਟ?
ਮੈਂ ਆਉਣਗੇ, ਇਹਨਾਂ ਨੂੰ ਹੋਰ ਇਹਨਾਂ ਵਾਸਤੇ ਰੱਖਿਆ ਕੀ ਹੈ? ਕੁਛ ਨਹੀਂ ਹੈ।
ਅੱਛਾ, ਯੂਪੀ ਦੀ ਯੂਪੀ ਦੀ ਤਰਜ਼ ਤੇ ਕੰਮ ਕਰ ਰਹੇ ਹੋ, ਬਲਡੋਜ਼ਰ ਚੱਲਣ ਲੱਗ ਗਏ ਹੁਣ, ਯੂਪੀ ਮਾਡਲ ਵਧੀਆ ਹੁਣ।
ਨਹੀਂ, ਦੇਖੋ, ਮੈਂ ਮੈਂ ਇਹ ਨਹੀਂ ਕਹਿੰਦਾ ਵੀ ਯੂਪੀ ਮਾਡਲ ਜਾਂ ਕੀ ਗੱਲਬਾਤ ਹੈ। ਸਾਡਾ ਮਕਸਦ ਇਹ ਹੈ, ਅੱਜ ਨਸ਼ੇ ਤੇ ਜਿਹਦਾ ਵੀ ਬੱਚਾ ਲੱਗ ਗਿਆ, ਉਹਦੀ ਪੀੜ੍ਹੀ ਖਤਮ ਹੋ ਗਈ, ਕਿਉਂਕਿ ਉਹ ਬੱਚੇ ਨੇ ਆਪਣੇ ਨਸ਼ੇ ਦੀ ਪੂਰਤੀ ਵਾਸਤੇ ਉਹਨੇ ਆਪਦਾ ਘਰ ਦਾ ਸਮਾਨ ਜਾਂ ਉਹਨੇ ਬਾਹਰੋਂ ਕਿਸੇ ਤੋਂ ਚੋਰੀ ਚਕਾਰੀ ਕਰਕੇ ਉਹਨੇ ਅ, ਨਸ਼ੇ ਦੀ ਪੂਰਤੀ ਵਾਸਤੇ ਹਰ ਇੱਕ ਹੀਲਾ ਵਸੀਲਾ ਕਰਨਾ ਹੈ। ਸੋ ਇਸ ਕਰਕੇ ਇਹਨਾਂ ਜਿਹੜੀਆਂ ਇਹ ਗੰਦੀਆਂ ਮੱਛੀਆਂ ਨੇ, ਉਹਨਾਂ ਤੇ ਲਗਾਮ ਲਾਉਣ ਦੀ ਲੋੜ ਹੈ। ਉਹਨੂੰ ਸਰਕਾਰ ਆ ਵਧੀਆ ਤਰੀਕੇ ਨਾਲ ਜਿਹੜਾ ਲੱਗੀ ਹੋਈ।